ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਸ਼ਬਦ ਕਰਦੇ ਹਾਂ ਸੂਹੀ ਮਹਿਲਾ ਪੰਜਵਾਂ, ਜਿਸ ਕੇ ਸਿਰ ਊਪਰਿ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ। ਇਹ ਵਾਲਾ ਸ਼ਬਦ ਕਰਾਂਗੇ ਪਹਿਲਾਂ female ਸਕੇਲ ਤੇ, ਫਿਰ ਮੇਲ ਸਕੇਲ ਤੇ। ਆਪ ਜੀ ਇਹ ਵੀਡੀਓ ਪੂਰੀ ਐਂਡ ਤੱਕ ਦੇਖਿਓ ਤਾਂ ਕਿ ਸਾਰੀ ਸਮਝ ਪੈ ਸਕੇ। ਆਪ ਜੀ ਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਨੀਚੇ ਲਾਈਕ ਦਾ ਬਟਨ ਹੈਗਾ ਵੀਡੀਓ ਨੀਚੇ, ਉਹ ਆਪ ਜੀ ਜ਼ਰੂਰ ਪ੍ਰੈਸ ਕਰ ਲਿਓ। ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ, ਔਰ ਨਾਲ ਘੰਟੀ ਦਾ ਬਟਨ ਹੈਗਾ ਉਹ ਵੀ ਪ੍ਰੈਸ ਕਰ ਲੈਣਾ ਤਾਂ ਕਿ ਆਉਣ ਵਾਲੀ ਜੋ ਵੀਡੀਓ ਹੋਣਗੀਆਂ ਕੀਰਤਨ ਦੀਆਂ ਉਸ ਦਾ ਤੁਸੀਂ ਲਾਹਾ ਖੱਟ ਸਕੋ। ਕਿੰਨੀ ਸੋਹਣੀ ਲਾਈਨ ਹੈਗੀ ਹੈ, ਕਿੰਨਾ ਸੋਹਣਾ ਸਮਝ ਆ ਰਿਹਾ ਹੈ। ਜਿਸ ਕੇ ਸਿਰ ਉੱਪਰ, ਜੋ ਪ੍ਰਮਾਤਮਾ ਨੂੰ ਯਾਦ ਕਰਦੇ ਨੇ, ਜੋ ਹਮੇਸ਼ਾ ਉਸ ਦੀ ਓਟ ਤੱਕਦੇ ਨੇ, ਪ੍ਰਮਾਤਮਾ ਅੰਗ ਸੰਗ ਸਹਾਈ ਹੁੰਦਾ ਹੈ। ਸੋ ਦੁੱਖ ਕੈਸਾ ਪਾਵੇ, ਉਹਨਾਂ ਨੂੰ ਕੋਈ ਦੁੱਖ ਨਹੀਂ ਲੱਗਦਾ। ਜੋ ਦੁੱਖ ਆ ਵੀ ਜਾਂਦਾ ਹੈ ਤਾਂ ਉਸ ਨੂੰ ਉਹ ਪ੍ਰਮਾਤਮਾ ਉਹ ਸ਼ਮਤਾ ਦਿੰਦਾ ਹੈ, ਉਹ ਬਰਦਾਸ਼ਤ ਸ਼ਕਤੀ ਦਿੰਦਾ ਹੈ, ਉਹਨੂੰ ਉਹ ਦੁੱਖ ਦੁੱਖ ਨਹੀਂ ਲੱਗਦਾ। ਤੇ ਆਓ ਸ਼ਬਦ ਕਰਦੇ ਹਾਂ, ਕਹਿਰਵਾ ਤਾਲ ਦੇ ਨਾਲ ਕਰਾਂਗੇ। ਪਹਿਲਾਂ ਆਪਾਂ ਸ਼ਬਦ ਗਾਇਨ ਕਰਦੇ ਹਾਂ ਸੰਗਤ ਜੀ, ਉਸ ਤੋਂ ਬਾਅਦ ਫਿਰ ਆਪ ਜੀ ਨੂੰ ਸਲੋ ਸਲੋ ਉਹ ਨੋਟੇਸ਼ਨ ਵੀ ਦੱਸਾਂਗੀ ਮੈਂ, ਔਰ ਹੌਲੀ ਹੌਲੀ ਆਪਣਾ ਬਹੁਤ ਹੀ ਆਰਾਮ ਦੇ ਨਾਲ ਆਪਾਂ ਹਾਰਮੋਨੀਅਮ ਤੇ ਸਿੱਖਾਂਗੇ। ਔਰ ਇਸ ਜੋ ਅੱਜ ਸ਼ਬਦ ਆਪਾਂ ਕਰਾਂਗੇ, ਇਹ ਟਿਊਨ 'ਚ ਮੈਂ ਪਹਿਲਾਂ ਵੀ ਸ਼ਬਦ ਪਾਏ ਹੋਏ ਹਨ। ਆਓ ਸ਼ੁਰੂ ਕਰਦੇ ਹਾਂ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ, ਜਿਸ ਕੇ ਸਿਰ ਊਪਰ ਤੂੰ ਸੁਆਮੀ। ਬੋਲ ਨ ਜਾਣੈ ਮਾਇਆ ਮਦ ਮਾਤਾ, ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਮਰਣਾ ਚੀਤ ਨ ਆਵੈ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ, ਤੂੰ ਸੰਤਾਂ ਕਾ ਸੰਤ ਤੇਰੇ।
ਤੇਰੇ ਸੇਵਕ ਕੋ ਕੋ ਕਿਛ ਨਾਹੀ, ਤੇਰੇ ਸੇਵਕ ਕੋ ਕੋ ਕਿਛ ਨਾਹੀ, ਜਮ ਨਹੀਂ ਆਵੈ ਨੇਰੇ, ਜਮ ਨਹੀਂ ਆਵੈ ਨੇਰੇ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਜਿਸ ਕੇ ਸਿਰ ਊਪਰ ਤੂੰ ਸੁਆਮੀ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤਿਨ ਕਾ ਜਨਮ ਮਰਨ ਦੁਖ ਨਾਸਾ, ਤੇਰੀ ਬਖਸ਼ ਨ ਮੇਟੈ ਕੋਈ, ਤੇਰੀ ਬਖਸ਼ ਨ ਮੇਟੈ ਕੋਈ, ਸਤਿਗੁਰ ਕਾ ਦਿਲਾਸਾ, ਸਤਿਗੁਰ ਕਾ ਦਿਲਾਸਾ, ਜਿਸ ਕੇ ਸਿਰ ਊਪਰ ਤੂੰ ਸੁਆਮੀ। ਨਾਮ ਧਿਆਇਨ ਸੁਖ ਫਲ ਪਾਇਨ, ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ, ਆਠ ਪਹਿਰ ਆਰਾਧੈ। ਤੇਰੀ ਸਰਣ ਤੇਰੇ ਪਰਵਾਸੈ, ਤੇਰੀ ਸਰਣ। ਪੰਚ ਦੁਸ਼ਟ ਲੈ ਸਾਧੈ, ਪੰਚ ਦੁਸ਼ਟ ਲੈ ਸਾਧੈ, ਜਿਸ ਕੇ ਸਿਰ ਊਪਰ ਤੂੰ ਸੁਆਮੀ, ਜਿਸ ਕੇ ਸਿਰ ਊਪਰ ਤੂੰ ਸੁਆਮੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜਿਨ ਕਲ ਰਾਖੀ ਮੇਰੀ, ਜਿਸ ਕੇ ਸਿਰ ਊਪਰ ਤੂੰ ਸੁਆਮੀ, ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ, ਜਿਸ ਕੇ ਸਿਰ ਊਪਰ ਤੂੰ ਸੁਆਮੀ। ਆਓ ਸੰਗਤ ਜੀ, ਹੁਣ ਆਪਾਂ ਹੌਲੀ ਹੌਲੀ ਵੇਖਦੇ ਹਾਂ ਕਿਸ ਤਰੀਕੇ ਨਾਲ ਹੋਣਾ ਹੈ ਔਰ ਨਾਲ ਦੀ ਨਾਲ ਆਪਾਂ ਨੋਟੇਸ਼ਨ ਵੀ ਵੇਖਾਂਗੇ ਕਿਹੜੇ ਕਿਹੜੇ ਸੁਰ ਲੱਗਣੇ ਨੇ। ਪਹਿਲਾਂ ਆਪਾਂ female ਸਕੇਲ ਤੇ ਵੇਖਾਂਗੇ, ਫਿਰ ਉਸ ਤੋਂ ਬਾਅਦ ਮੇਲ ਸਕੇਲ ਤੇ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਜਿਸ ਕੇ ਸਿਰ ਊਪਰ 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 ਤੂੰ ਸੁਆਮੀ। ਗਾ ਰੇ ਸਾ ਗਾ ਰੇ ਸਾ ਮਾ ਮਾ ਗਾ ਰੇ ਸਾ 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 ਸਾ। ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਪਾ ਪਾ ਧ ਧ ਪਾ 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 ਧ ਧ ਪਾ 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 ਪਾ। ਅਸਥਾਈ ਹੋ ਗਿਆ। ਅੰਤਰਾ ਵੇਖੋ। ਬੋਲ ਨਾ ਜਾਣੈ, ਬੋਲ ਨਾ ਜਾਣੈ, ਬੋਲ ਨਾ ਜਾਣੈ। ਪਾ ਪਾ ਗਾ ਮਾ ਪਾ ਧਾ ਪਾ ਪਾ, ਪਾ ਪਾ ਗਾ ਮਾ ਪਾ ਧਾ ਪਾ ਪਾ। ਮਰਣਾ ਚੀਤ ਨ ਆਵੇ। ਆਵੇ ਦੇਖੋ ਇਹਨਾਂ ਚਾਰ ਸੁਰਾਂ ਤੇ ਆਏਗਾ। ਆਵੇ ਮਰਨਾ ਚੀਤ ਨ ਆਵੇ। ਧਾ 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 ਨੀ ਸਾ ਨੀ ਧਾ ਧਾ ਪਾ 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 ਪਾ। ਇਹ ਅੰਤਰਾ ਸੀਗਾ। ਫਿਰ ਉਸ ਤੋਂ ਬਾਅਦ ਫਿਰ ਆਪਾਂ ਸਥਾਈ ਤੇ ਆ ਜਾਂਗੇ। ਜਿਸ ਕੇ ਸਿਰ ਊਪਰ ਤੂੰ ਸੁਆਮੀ। ਸੇਮ ਨੋਟੇਸ਼ਨ ਹੋਏਗੀ ਮੇਲ ਸਕੇਲ ਦੀ ਵੀ। ਮੇਲ ਸਕੇਲ ਦਾ ਆਸਾ ਹੈਗਾ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ। ਇਸ ਤਰੀਕੇ ਨਾਲ ਪ੍ਰੈਸ ਕਰਕੇ ਰੱਖੋ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੇ, ਮਰਨਾ ਚੀਤ ਨ ਆਵੇ। ਫਿਰ ਆਪਾਂ ਸਥਾਈ ਤੇ ਆ ਜਾਂਗੇ। ਜਿਸ ਕੇ ਸਿਰ ਊਪਰ ਤੂੰ ਸੁਆਮੀ। ਇਸ ਤਰੀਕੇ ਨਾਲ ਸਾਰੇ ਸ਼ਬਦ ਦੀ ਪ੍ਰੈਕਟਿਸ ਕਰ ਲੈਣੀ ਆਪ ਜੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।